ਸੋ ਖਨੌਰੀ ਬਾਰਡਰ ਦੀ ਲਗਾਤਾਰ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਸੋ ਇੱਕ ਬੇਹੱਦ ਭਾਵੁਕ ਤਸਵੀਰ ਸਾਹਮਣੇ ਆਈ ਹੈ, ਇੱਕ ਛੋਟੀ ਬੱਚੀ ਸ਼ੁਭਕਰਨ ਦੀ ਫੋਟੋ ਨੂੰ ਲੰਗਰ ਛਕਾ ਰਹੀ ਹੈ। ਇਹ ਛੋਟੀ ਬੱਚੀ ਹੈ, ਅਸੀਂ ਦੇਖ ਰਹੇ ਹਾਂ। ਬੇਟੇ, ਕੀ ਨਾਮ ਹੈ ਤੁਹਾਡਾ?
ਸਿੰਘ ਕੌਰ।
ਠੀਕ ਹੈ, ਤੁਸੀਂ ਸ਼ੁਭਕਰਨ ਨੂੰ ਲੰਗਰ ਖਵਾਇਆ ਉਸ ਦੀ ਫੋਟੋ ਨੂੰ, ਕੀ ਕਿਹਾ ਸੀ ਵੀਰੇ ਨੂੰ?
ਲੰਗਰ ਛਕ ਲਓ।
ਲੰਗਰ ਛਕ ਲਓ। ਖਾ ਲਿਆ ਫਿਰ ਵੀਰੇ ਨੇ? ਸੋ ਦੇਖ ਸਕਦੇ ਹੋ ਜੀ ਬੱਚੀ। ਹੋਰ ਕੀ ਕਿਹਾ ਸੀ? ਦਿਲ ਨਹੀਂ ਲੱਗਦਾ ਵੀਰੇ ਬਿਨਾਂ? ਸੋ ਇਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕਿੰਨੀ ਉਮਰ ਹੈ ਬੱਚੀ ਦੀ?
ਬੱਚੇ ਦੀ ਉਮਰ 3.5 ਸਾਲ ਹੈ। ਹਾਂਜੀ।
ਆ ਦੋਨਾਂ ਵਿੱਚ ਆਈ ਹੈ ਸਪੈਸ਼ਲ?
ਹਾਂਜੀ, ਸਪੈਸ਼ਲ ਆਈ ਹੈ ਜੀ, ਅੱਜ ਸੰਡੇ ਸੀਗਾ।
ਜਿੱਦ ਕਰਦੀ?
ਹਾਂ, ਜਿੱਦ ਕਰਦੀ ਸੀ, ਕਹਿੰਦੀ ਹੁਣ ਜਾਣਾ ਹੀ ਜਾਣਾ ਉੱਥੇ ਮੈਂ। ਹਾਂ, ਟੀਵੀ 'ਚ ਦੇਖਦੀ ਰਹਿੰਦੀ ਹੈ।
ਜੀ।
ਹਾਂਜੀ।
ਸੋ ਕਿਸ ਤਰ੍ਹਾਂ ਦੇਖਦੇ ਹੋ, ਬੱਚੀ ਨੇ ਸ਼ੁਭਕਰਨ ਦੀ ਫੋਟੋ ਨੂੰ ਲੰਗਰ ਖਵਾਇਆ ਵੀ ਵੀਰੇ ਤੂੰ ਲੰਗਰ ਖਾ, ਮਿਸ you ਕਿਹਾ?
ਫਿਰ ਬਸ ਬੱਚਿਆਂ ਦਾ ਮੋਹ ਹੁੰਦਾ ਕਿ ਹਰ ਇੱਕ ਚੀਜ਼ ਨੂੰ ਜਿਵੇਂ ਉਰੇ ਦੇਖਦੇ ਨੇ, ਜਿਵੇਂ ਲੋਕਾਂ ਦੇ ਨਾਲ ਵਿਵਹਾਰ ਹੋਇਆ, ਉਸ ਦੇ ਹਿਸਾਬ ਨਾਲ ਫਿਰ ਬੱਚਿਆਂ ਦਾ ਵੀ ਮਨ ਕਰਦਾ ਜਾਣ ਨੂੰ। ਹਾਂ।
ਸੋ ਤੁਸੀਂ ਲਗਾਤਾਰ ਆ ਰਹੇ ਹੋ ਇੱਥੇ?
ਹਾਂਜੀ, ਪਹਿਲਾਂ ਮੈਂ 2 ਦਿਨ ਆਉਂਦਾ ਰਿਹਾ ਤੇ ਵਿੱਚੋਂ 2 ਦਿਨ ਨਹੀਂ ਆਇਆ। ਅੱਜ ਫਿਰ ਲਾਸਟ ਸੰਡੇ ਸੀ, ਅੱਜ ਦੁਕਾਨ ਤੋਂ ਛੁੱਟੀ ਸੀਗੀ, ਫਿਰ ਇਸ ਕਰਕੇ ਉਰੇ ਆ ਗਏ।
ਇੱਥੇ ਲੰਗਰ ਸੇਵਾ ਵੀ ਵਰਤਾਈ?
ਹਾਂਜੀ, ਨਹੀਂ, ਮੇਰਾ ਵੈਸੇ ਮੈਡੀਸਨ ਦਾ ਕੰਮ ਹੈ ਜੀ, ਮੈਂ ਉਰੇ ਮੈਡੀਸਨ ਦੇਣ ਆਇਆ ਸੀ। ਹਾਂਜੀ।
ਮੈਡੀਕਲ ਸੇਵਾਵਾਂ ਤੁਸੀਂ ਇੱਥੇ ਵਰਤਾ ਰਹੇ ਹੋ?
ਹਾਂਜੀ, ਨਹੀਂ, ਮੈਂ ਉਰੇ ਬਸ ਡੋਨੇਟ ਕਰਨ ਆਇਆ ਸੀ ਮੈਡੀਸਨ ਬਸ। ਹਾਂਜੀ, ਡੋਨੇਟ ਕਰਨ ਆਇਆ ਸੀ।
ਉਹ ਭਾਜੀ, ਤੁਸੀਂ ਬੇਸਿਕਲੀ?
ਵੈਸੇ ਮੈਂ ਉਰੇ ਖਨੌਰੀ ਤੋਂ ਹੀ ਹਾਂ।
ਖਨੌਰੀ।
ਹਾਂਜੀ।
ਸੋ ਬੱਚੀ ਤੁਹਾਡੀ ਬੜੀ ਕਿਊਟਨੈਸ ਅਸੀਂ ਦੇਖੀ ਹੈ ਨਾ, ਸ਼ੁਭਕਰਨ ਨੂੰ ਕਹਿ ਰਹੀ ਹੈ ਵੀ ਵੀਰੇ ਖਾ ਲਓ, ਅਸੀਂ ਤੁਹਾਨੂੰ ਮਿਸ ਕਰ ਰਹੇ ਹਾਂ, ਤੁਸੀਂ ਲੰਗਰ ਖਾ ਲਓ। ਕਿਸ ਤਰ੍ਹਾਂ ਦੇਖਦੇ ਹੋ ਇਸ ਬੱਚੀ ਦੀ ਜਿਹੜੀ ਭਾਵਨਾ ਹੈ?
ਬਸ ਬੱਚੇ ਭਾਵੁਕ ਹੁੰਦੇ ਨੇ, ਛੋਟੇ ਹੁੰਦੇ ਨੇ, ਜਿਸ ਤਰ੍ਹਾਂ ਦਾ ਫਿਰ ਦੇਖਦੇ ਨੇ ਵਰਤਾਰਾ ਚਾਰ ਚੁਫੇਰੇ, ਫਿਰ ਮੰਨਦੇ ਨੇ।
ਸੋ ਦੇਖ ਸਕਦੇ ਹੋ ਬੱਚੀ ਦੀ ਕਿਊਟਨੈਸ ਜਿਹੜੀ ਹੈਗੀ ਹੈ, ਕਾਫੀ ਵਾਇਰਲ ਹੋ ਰਹੀਆਂ ਨੇ ਇਸ ਦੀ ਤਸਵੀਰਾਂ। ਸ਼ੁਭਕਰਨ ਨੂੰ ਲੰਗਰ ਖਵਾ ਰਹੀ ਉਸ ਦੀ ਫੋਟੋ ਨੂੰ ਵੀ ਵੀਰੇ ਤੂੰ ਲੰਗਰ ਖਾ, ਮਿਸ you ਕਿਹਾ।
ਫਿਰ ਬਸ ਬੱਚਿਆਂ ਦਾ ਮੋਹ ਹੁੰਦਾ ਕਿ ਹਰ ਇੱਕ ਚੀਜ਼ ਨੂੰ ਜਿਵੇਂ ਉਰੇ ਦੇਖਦੇ ਨੇ, ਜਿਵੇਂ ਲੋਕਾਂ ਦੇ ਨਾਲ ਵਿਵਹਾਰ ਹੋਇਆ, ਉਸ ਦੇ ਹਿਸਾਬ ਨਾਲ ਫਿਰ ਬੱਚਿਆਂ ਦਾ ਵੀ ਮਨ ਕਰਦਾ ਜਾਣ ਨੂੰ। ਹਾਂ।
ਸੋ ਤੁਸੀਂ ਲਗਾਤਾਰ ਆ ਰਹੇ ਹੋ ਇੱਥੇ?
ਹਾਂਜੀ, ਪਹਿਲਾਂ ਮੈਂ 2 ਦਿਨ ਆਉਂਦਾ ਰਿਹਾ ਤੇ ਵਿੱਚੋਂ 2 ਦਿਨ ਨਹੀਂ ਆਇਆ। ਅੱਜ ਫਿਰ ਲਾਸਟ ਸੰਡੇ ਸੀ, ਅੱਜ ਦੁਕਾਨ ਤੋਂ ਛੁੱਟੀ ਸੀਗੀ, ਫਿਰ ਇਸ ਕਰਕੇ ਉਰੇ ਆ ਗਏ।
ਇੱਥੇ ਲੰਗਰ ਸੇਵਾ ਵੀ ਵਰਤਾਈ?
ਹਾਂਜੀ, ਨਹੀਂ, ਮੇਰਾ ਵੈਸੇ ਮੈਡੀਸਨ ਦਾ ਕੰਮ ਹੈ ਜੀ, ਮੈਂ ਉਰੇ ਮੈਡੀਸਨ ਦੇਣ ਆਇਆ ਸੀ। ਹਾਂਜੀ।
ਮੈਡੀਕਲ ਸੇਵਾਵਾਂ ਤੁਸੀਂ ਇੱਥੇ ਵਰਤਾ ਰਹੇ ਹੋ?
ਹਾਂਜੀ, ਨਹੀਂ, ਮੈਂ ਉਰੇ ਬਸ ਡੋਨੇਟ ਕਰਨ ਆਇਆ ਸੀ ਮੈਡੀਸਨ ਬਸ। ਹਾਂਜੀ, ਡੋਨੇਟ ਕਰਨ ਆਇਆ ਸੀ।
ਉਹ ਭਾਜੀ, ਤੁਸੀਂ ਬੇਸਿਕਲੀ?
ਵੈਸੇ ਮੈਂ ਉਰੇ ਖਨੌਰੀ ਤੋਂ ਹੀ ਹਾਂ।
ਖਨੌਰੀ।
ਹਾਂਜੀ।
ਸੋ ਬੱਚੀ ਤੁਹਾਡੀ ਬੜੀ ਕਿਊਟਨੈਸ ਅਸੀਂ ਦੇਖੀ ਹੈ ਨਾ, ਸ਼ੁਭਕਰਨ ਨੂੰ ਕਹਿ ਰਹੀ ਹੈ ਵੀ ਵੀਰੇ ਖਾ ਲਓ, ਅਸੀਂ ਤੁਹਾਨੂੰ ਮਿਸ ਕਰ ਰਹੇ ਹਾਂ, ਤੁਸੀਂ ਲੰਗਰ ਖਾ ਲਓ। ਕਿਸ ਤਰ੍ਹਾਂ ਦੇਖਦੇ ਹੋ ਇਸ ਬੱਚੀ ਦੀ ਜਿਹੜੀ ਭਾਵਨਾ ਹੈ?
ਬਸ ਬੱਚੇ ਭਾਵੁਕ ਹੁੰਦੇ ਨੇ, ਛੋਟੇ ਹੁੰਦੇ ਨੇ, ਜਿਸ ਤਰ੍ਹਾਂ ਦਾ ਫਿਰ ਦੇਖਦੇ ਨੇ ਵਰਤਾਰਾ ਚਾਰ ਚੁਫੇਰੇ, ਫਿਰ ਮੰਨਦੇ ਨੇ।
ਸੋ ਦੇਖ ਸਕਦੇ ਹੋ ਬੱਚੀ ਦੀ ਕਿਊਟਨੈਸ ਜਿਹੜੀ ਹੈਗੀ ਹੈ, ਕਾਫੀ ਵਾਇਰਲ ਹੋ ਰਹੀਆਂ ਨੇ ਇਸ ਦੀ ਤਸਵੀਰਾਂ। ਸ਼ੁਭਕਰਨ ਨੂੰ ਲੰਗਰ ਖਵਾ ਰਹੀ ਉਸ ਦੀ ਫੋਟੋ ਨੂੰ ਤੇ ਕਹਿ ਰਹੀ ਹੈ ਵੀਰੇ ਤੁਸੀਂ ਕਿੱਥੇ ਚਲੇ ਗਏ। ਸੋ ਬੇਹੱਦ ਭਾਵੁਕ ਤਸਵੀਰਾਂ ਨੇ ਇਹ ਖਨੌਰੀ ਬਾਰਡਰ ਦੀਆਂ। ਮਾਹੌਲ ਲਗਾਤਾਰ 2 ਦਿਨਾਂ ਤੋਂ ਗਮਗੀਨ ਹੋਇਆ ਪਿਆ ਹੈ। ਸੋ ਹੋਰ ਵੀ ਅਸੀਂ ਖਨੌਰੀ ਬਾਰਡਰ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਮੇਰੇ ਸਹਿਯੋਗੀ ਕਰਨ ਕੁਮਾਰ ਨਾਲ ਮੈਂ ਰਾਜੂ ਸ਼ਰਮਾ, Daily Post Punjabi.